ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਨਵੀਂ ਅਪਡੇਟ ਲੈ ਕੇ। ਸੋ ਦੋਸਤੋ, ਪਿਛਲੇ ਦਿਨਾਂ ਦੇ ਵਿੱਚ SSSB ਵੱਲੋਂ, ਭਾਵ ਅਧੀਨ ਸੇਵਾਵਾਂ ਚੋਣ ਵੱਲੋਂ ਇੱਕ ਭਰਤੀ ਹੋਈ ਸੀ, ਜਿਹਦੇ ਵਿੱਚ ਟੈਕਨੀਸ਼ੀਅਨ ਗ੍ਰੇਡ 1 ਦੀ ਭਰਤੀ ਸੀ। ਟੈਕਨੀਸ਼ੀਅਨ ਅਫਸਰ ਜਾਂ ਟੈਕਨੀਸ਼ੀਅਨ ਗ੍ਰੇਡ 3 ਦੀਆਂ ਅਸਾਮੀਆਂ ਦੀ ਲਿਖਤੀ ਪ੍ਰੀਖਿਆ ਜਿਹੜੀ ਉਹ ਹੋਈ ਸੀ 10/8/2025 ਨੂੰ। ਇਹਨਾਂ ਅਸਾਮੀਆਂ ਲਈ ਪੰਜਾਬੀ ਭਾਸ਼ਾ ਦੀ ਲਿਖਤੀ ਪ੍ਰੀਖਿਆ ਕੁਆਲੀਫਾਈ 25 ਜਾਂ ਇਸ ਤੋਂ ਵੱਧ ਅੰਕ ਹਾਸਲ ਕਰਨ ਵਾਲੇ ਸਾਰੇ ਉਮੀਦਵਾਰਾਂ ਨੂੰ ਮਿਤੀ 8 ਅਕਤੂਬਰ 2025 ਨੂੰ ਸਵੇਰੇ 10 ਵਜੇ ਤੋਂ 4 ਵਜੇ ਤੱਕ ਅਧੀਨ ਸੇਵਾਵਾਂ ਚੋਣ ਬੋਰਡ, ਵਣ ਭਵਨ, ਸੈਕਟਰ 68, SSA ਨਗਰ ਵਿਖੇ ਕਾਉਂਸਲਿੰਗ ਲਈ ਬੁਲਾਇਆ ਜਾਂਦਾ। ਸੋ ਦੋਸਤੋ, ਕਿਰਪਾ ਕਰਕੇ ਉਹ ਭੈਣ ਭਰਾ ਧਿਆਨ ਦੇਣ ਜਿਨ੍ਹਾਂ ਨੇ ਅਧੀਨ ਸੇਵਾਵਾਂ ਚੋਣ ਬੋਰਡ ਦੇ ਪੇਪਰਾਂ ਦੇ ਵਿੱਚੋਂ ਟੈਕਨੀਸ਼ੀਅਨ ਦੀਆਂ ਜਿਹੜੀਆਂ ਪੋਸਟਾਂ ਆਈਆਂ ਸੀ, ਚਾਹੇ ਗ੍ਰੇਡ 1 ਦੀਆਂ ਸੀ, 2 ਦੀਆਂ ਸੀ ਜਾਂ 3 ਦੀਆਂ ਸੀ, ਉਹਨਾਂ ਦੇ ਵਿੱਚ ਜਿਹੜੇ ਕਰਮਚਾਰੀ ਜਾਂ ਕੈਂਡੀਡੇਟਸ ਕੁਆਲੀਫਾਈ ਕਰ ਗਏ ਸੀ, ਭਾਵ ਜਿਨ੍ਹਾਂ ਦੀ ਪੰਜਾਬੀ ਦੇ ਵਿੱਚੋਂ 25 ਜਾਂ 25 ਤੋਂ ਵੱਧ ਅੰਕ ਉਹਨਾਂ ਨੇ ਹਾਸਲ ਕੀਤੇ ਸੀ, ਉਹਨਾਂ ਦੀ ਹੁਣ ਜਿਹੜੀ ਕਾਉਂਸਲਿੰਗ ਹੋਣੀ ਹੈ 8 ਅਕਤੂਬਰ ਨੂੰ, ਠੀਕ ਹੈ ਜੀ, ਸਵੇਰੇ 10 ਵਜੇ ਤੋਂ ਲੈ ਕੇ 4 ਵਜੇ, ਸੈਕਟਰ 28, SSA ਨਗਰ, ਮੋਹਾਲੀ ਵਿਖੇ। ਤਾਂ ਉੱਥੇ ਤੁਸੀਂ ਜਦੋਂ ਪਹੁੰਚਣਾ, ਉਹਦੇ ਨਾਲ ਆਪਣੇ ਕੀ ਕੀ ਲੈ ਕੇ ਜਾਣਾ ਹੈ ਅਤੇ ਕਿਹੜੇ ਕਿਹੜੇ ਡਾਕੂਮੈਂਟਸ ਨੇ ਜਿਹੜੇ ਉਹ ਤੁਹਾਡੇ ਲਈ ਲਾਜ਼ਮੀ ਹੋਣਗੇ। ਉਮੀਦਵਾਰ ਆਪਣੇ ਅਸਲ ਦਸਤਾਵੇਜ਼ਾਂ ਸਮੇਤ ਕਾਉਂਸਲਿੰਗ ਵਿੱਚ ਹਾਜ਼ਰ ਹੋਣਾ ਯਕੀਨੀ ਬਣਾਉਣ। ਕਾਉਂਸਲਿੰਗ 'ਤੇ ਬੁਲਾਏ ਜਾਣ ਜਾਂ ਹਾਜ਼ਰ ਹੋਣ ਨਾਲ ਉਮੀਦਵਾਰ ਦਾ ਸੰਬੰਧਿਤ ਅਸਾਮੀ 'ਤੇ ਨਿਯੁਕਤੀ ਲਈ ਅਧਿਕਾਰ ਨਹੀਂ ਬਣ ਜਾਂਦਾ। ਭਾਵ ਇਹ ਨਹੀਂ ਕੋਈ ਤੁਹਾਨੂੰ ਜੇ ਬੁਲਾ ਲਿਆ ਗਿਆ ਤਾਂ ਤੁਸੀਂ ਪੱਕਾ ਹੋ ਗਏ ਦੋਸਤੋ, ਠੀਕ ਹੈ। ਭਾਵ ਇਹ ਕਾਉਂਸਲਿੰਗ ਹੋ ਰਹੀ ਹੈ, ਮੈਂ ਜੇ ਕਹੀਏ ਪੰਜਾਬੀ 'ਚ ਜੱਜਮੈਂਟ ਹੋ ਰਹੀ ਹੈ, ਠੀਕ ਹੈ ਜੀ। ਤੁਹਾਨੂੰ ਰੱਖਿਆ ਵੀ ਜਾ ਸਕਦਾ ਹੈ ਅਤੇ ਡਿਸਕੁਆਲੀਫਾਈ ਵੀ ਕੀਤਾ ਜਾ ਸਕਦਾ ਹੈ, ਇਹ ਉਸ ਸਮੇਂ 'ਤੇ ਡਿਪੈਂਡ ਕਰਦਾ ਹੈ। ਇਸ ਕਰਕੇ ਇਹ ਕਹਿ ਰਹੇ ਵੀ ਤੁਹਾਨੂੰ ਪੱਕਾ ਨਹੀਂ ਸਮਝਣਾ ਵੀ ਜੇ ਬੁਲਾ ਲਿਆ ਤਾਂ ਤੁਹਾਡੀ ਨੌਕਰੀ ਪੱਕ ਗਈ। ਸੰਬੰਧਿਤ ਉਮੀਦਵਾਰ ਕਾਉਂਸਲਿੰਗ 'ਤੇ ਹਾਜ਼ਰ ਹੋਣ ਸਮੇਂ ਐਨੈਕਸਰ 1, ਐਨੈਕਸਰ B, ਭਾਵ ABC ਨੱਥੀ ਪਰਫਾਰਮੇ ਭਰ ਕੇ ਜਿਹੜੇ ਪੇਸ਼ ਕਰਨਗੇ। ਪਰਫਾਰਮੇ ਦੋਸਤੋ ਨੀਚੇ ਦਿੱਤੇ ਹੋਏ ਐਨੈਕਸਰ 1 ਜਾਂ ਭਾਵ ABC ਤਿੰਨੋਂ ਜਿਹੜੇ ਤੁਸੀਂ ਉਹ ਨਾਲ ਲੈ ਕੇ ਜਾਣੇ ਆ ਭਰ ਕੇ। ਉਪਰੋਕਤ ਤੋਂ ਇਲਾਵਾ ਮਿੱਥੀ ਮਿਤੀ ਤੇ ਸਮੇਂ ਕਾਉਂਸਲਿੰਗ ਲਈ ਬੋਰਡ ਦੇ ਦਫ਼ਤਰ ਵਿੱਚ ਹਾਜ਼ਰ ਹੋਣ ਸਮੇਂ ਉਮੀਦਵਾਰ ਐਨੈਕਸਰ D ਅਨੁਸਾਰ ਅਸਲ ਦਸਤਾਵੇਜ਼ ਪੇਸ਼ ਕਰਨਗੇ ਅਤੇ ਇਹਨਾਂ ਦਸਤਾਵੇਜ਼ ਸਰਟੀਫਿਕੇਟ ਦੀ ਸਵੈ ਤਸਦੀਕ ਸ਼ੁਦਾ ਫੋਟੋਕਾਪੀਆਂ ਫਾਈਲ ਕਵਰ, ਨਾ ਕਿ ਪਲਾਸਟਿਕ ਦੇ ਫੋਲਡਰ ਵਿੱਚ ਟੈਗ ਨਾਲ ਨੱਥੀ ਕਰਕੇ ਪੇਸ਼ ਕਰਨਾ ਯਕੀਨੀ ਬਣਾਉਣਗੇ। ਆਮ ਜਿਹੜੇ ਫਾਈਲ ਕਵਰ ਗੱਤੇ ਦੇ ਹੁੰਦੇ ਦੋਸਤੋ ਨਾ, ਵਾਈਟ ਜੀ, ਉਹ ਤੁਸੀਂ ਲੈ ਕੇ ਜਾਣੇ ਆ, ਉਹ ਦੂਸਰਾ ਪਲਾਸਟਿਕ ਵਾਲਾ ਨਹੀਂ ਲੈ ਕੇ ਜਾਣਾ। ਡੀ ਦੇ ਵਿੱਚ ਐਨੈਕਸਰ A B C D, ਜਿਹੜੇ ABC ਆ ਉਹ ਤਾਂ ਫਾਰਮ ਤੁਸੀਂ ਭਰ ਕੇ ਲੈ ਕੇ ਜਾਣੇ ਆ। ਜਿਹੜਾ ਐਨੈਕਸਰ ਡੀ ਹੈ ਉਹਦੇ ਵਿੱਚ ਹੈ ਕੀ, ਐਨੈਕਸਰ ਡੀ ਕੀ ਹੈ? ਉਹਦੇ ਵਿੱਚ ਤੁਹਾਡੇ ਅਸਲ ਦਸਤਾਵੇਜ਼ ਜਿਹੜੇ ਉਹ ਹੋਣਗੇ ਅਤੇ ਉਹਨਾਂ ਦੀ ਇੱਕ ਪੇਸਟ ਫਾਈਲ ਜਿਹੜੀ, ਸੌਰੀ, ਆਪਣਾ ਇੱਕ ਫਾਈਲ ਜਿਹੜੀ ਉਹ ਬਣਾ ਕੇ ਲੈ ਕੇ ਜਾਣੀ ਹੈ, ਠੀਕ ਹੈ ਜੀ। ਸੋ ਦੋਸਤੋ, ਇਹ ਹੈ ਐਨੈਕਸਰ 1, ਠੀਕ ਹੈ, ਜਿਹੜਾ ਇਹ ਜਿਹਨੂੰ ਕਹਿ ਦਈਏ ਵੀ ਕੀ ਕੀ ਤੁਸੀਂ ਜਿਹੜਾ ਆਪਦਾ ਨਾਮ, ਐਪਲੀਕੇਸ਼ਨ ਨੰਬਰ, ਉਮੀਦਵਾਰ, ਉਮਰ, ਲਿੰਗ, ਜਿਹੜਾ ਆਪਣਾ ਤੁਹਾਡਾ ਪਤਾ, ਫਿਰ ਉਸ ਤੋਂ ਬਾਅਦ ਵਿੱਦਿਅਕ ਯੋਗਤਾ ਜਿਹੜੀ ਤੁਹਾਡੀ ਹੈਗੀ ਹੈ, ਠੀਕ ਹੈ ਜੀ, ਜਿਹੜਾ ਦਫ਼ਤਰੀ ਵਰਤੋਂ ਲਈ ਜਿਹੜਾ ਲਾਸਟ 'ਤੇ ਲਿਖਿਆ। ਉਸ ਤੋਂ ਬਾਅਦ ਐਨੈਕਸਰ ਬੀ ਹੈ ਦੋਸਤੋ, ਇਹ 'ਚ ਵੀ ਵਿੱਦਿਅਕ ਯੋਗਤਾ ਤੇ ਸਵੈ ਘੋਸ਼ਣਾ ਜਿਹੜੀ ਦਿੱਤੀ ਹੋਈ ਹੈ, ਠੀਕ ਹੈ ਜੀ। ਉਹਦੇ ਨਾਲ ਹੀ ਜਿਹੜਾ ਐਨੈਕਸਰ ਸੀ ਹੈ, ਅਸਾਮੀ ਦਾ ਨਾਂ, ਉਮੀਦਵਾਰ ਦਾ ਨਾਂ, ਐਪਲੀਕੇਸ਼ਨ ਰੋਲ ਨੰਬਰ, ਲਿਖਤੀ ਪ੍ਰੀਖਿਆ ਜਾਂ ਪਾਸ ਅੰਕ, ਹੋਰ ਵੀ ਜਿਹੜੇ ਕੋਈ ਡਿਟੇਲ ਜਿਹੜੀ ਉਹ ਇਸ ਦੇ ਵਿੱਚ ਹੈ, ਠੀਕ ਹੈ ਜੀ। ਸੋ ਦੋਸਤੋ, ਇਹ ਜਦੋਂ ਪੇਪਰ ਹੋਣਾ ਤਾਂ ਲਾਜ਼ਮੀ ਭਰ ਕੇ ਲੈ ਕੇ ਤੁਸੀਂ ਜਾਣੇ ਆ। ਇਹਨਾਂ ਦੇ ਨਾਲ ਜਿਹੜਾ ਨੋਟੀਫਿਕੇਸ਼ਨ ਆ ਸੀ ਉਹਦੇ ਵਿੱਚ ਇਹ ਐਨੈਕਸਰ A B C ਜਿਹੜੇ ਪਰਫੋਰਮੇ ਆ ਉਹ ਦਿੱਤੇ ਹੋਏ ਆ, ਠੀਕ ਹੈ ਜੀ। ਜੇਕਰ ਫਿਰ ਵੀ ਤੁਹਾਡਾ ਕੋਈ ਹੱਲ ਨਹੀਂ ਹੁੰਦਾ ਤਾਂ ਤੁਸੀਂ ਕਮੈਂਟ ਕਰਕੇ ਇਹ ਜਿਹੜੇ ਪਰਫਾਰਮੇ ਹੈ, ਠੀਕ ਹੈ, ਉਹ ਤੁਸੀਂ ਮੰਗਾ ਸਕਦੇ ਹੋ, ਠੀਕ ਹੈ। ਮੈਂ ਤੁਹਾਨੂੰ ਸੈਂਡ ਕਰ ਦਊਂਗਾ, ਠੀਕ ਹੈ ਜੀ। ਅਤੇ ਕਿਰਪਾ ਕਰਕੇ ਜਿਹੜੇ ਭੈਣ ਭਰਾ ਇਹਨਾਂ ਦੇ ਵਿੱਚੋਂ ਸਿਲੈਕਸ਼ਨ ਹੋਈ ਹੈ, ਤਾਂ ਉਹ 8 ਅਕਤੂਬਰ ਨੂੰ ਮਿੱਥੇ ਸਮੇਂ ਦੇ ਅਨੁਸਾਰ ਜਿਹੜੀ ਆਪਣੀ ਉਹ ਕਾਊਂਸਲਿੰਗ ਹੈ, ਉਹ ਕਰਵਾ ਲੈਣ, ਠੀਕ ਹੈ ਜੀ, ਜਿਹੜਾ ਤਾਂ ਕਿ ਕਿਸੇ ਭੈਣ ਭਰਾ ਦਾ ਕੋਈ ਨੁਕਸਾਨ ਨਾ ਹੋਵੇ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਹੌਸਲਾ ਅਫਜ਼ਾਈ ਦੇ ਲਈ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ ਅਤੇ ਆਪਣੇ ਸੁਝਾਅ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ। ਸੋ ਧੰਨਵਾਦ।